ਇਹ ਵਾਰ ਦੋ ਪਾਜੀ ਕੋਈ ਕਰੀਬਨ 10:30 ਤੋਂ ਪੌਣੇ 11 ਦੇ ਵਿੱਚ ਦੀ ਗੱਲ ਤੇ ਵੀਡੀਓ 'ਚ ਦੋ ਜਾਨੇ ਨੇ ਜਿਹੜੇ ਐਕਟਿਵ ਆਦੇ ਆਏ ਨੇ ਤੇ ਆਗੇ ਚਾਰੀਆਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ ਅਸੀਂ ਅੰਦਰ ਸੀ ਲੇਟਿਓਏ ਸਾਨੂੰ ਲੱਗਾ ਇੱਕ ਲੱਗੇ ਫੰਕਸ਼ਨ ਹੀ ਸਹੀ ਕੋਈ ਪਟਾਕੇ ਵਗੈਰਾ ਨਾਲ ਚਲਾ ਰਿਹਾ ਹੋਵੇ ਬਾਹਰ ਆ ਕੇ ਦੇਖਿਆ ਤਾਂ ਸਾਨੂੰ ਕੁਝ ਪਤਾ ਨਹੀਂ ਲੱਗਾ ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2:08 ਤੇ 2:07 'ਤੇ ਮੈਸੇਜ ਵੀ ਆਇਆ ਸੀ ਸਿੰਪਲ ਐਚ ਲਿਖਿਆ ਮੈਂ ਉਹ ਵੀ ਇਗਨੋਰ ਕੀਤਾ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ ਉਹਨੇ ਆ ਕੇ ਦੇਖਿਆ ਗਿਆ ਇਹ ਚੀਜ਼ਾ ਫਿਰ ਮੈਂ ਧਿਆਨ ਨਾਲ ਦੇਖਿਆ ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਧਾਂ ਤੇ ਵੀ ਫਾਇਰ ਵੱਜੀ ਹੋਈ ਸੀ ਕਿਨੇ ਫਾਇਰ ਐ ਹੁਣ ਅਨਵੈਸਟਿਗੇਸ਼ਨ ਬੁਲਸ ਕਰੂਗੀ ਪਤਾ ਲੱਗੂ ਇਹਨੂੰ ਵਿੱਚ ਕਰਾਂ ਮੈਂ 10:30 ਤੋਂ ਪੌਣੇ 11 ਵਜੇ ਦੀ ਫਰੀਦ ਦੇ ਵਿੱਚ ਆ ਗਿਆ ਸਵੇਰੇ ਮੈਨੂੰ 7:00 ਵਜੇ ਪਤਾ ਲੱਗਾ ਉਹਦਾ ਪਕੂ ਜੀ ਕੀ ਕਾਰਨ ਮੰਨਦੇ ਹੋ ਜੋ ਇਹ ਘਾਟ ਦੇ ਇਹ ਸਾਫ ਸੋਹਣੀਆਂ ਦੇ ਜਿਹੜੇ ਤੇ ਲੇਅ ਆ ਤੇ ਆ ਕੋਲ ਰਿਹਾ ਇੱਧਰ ਤੇ ਆ ਅੰਦਰ ਵੀ ਤੇ ਆ ਬਾਹਰ ਵੀ ਤੇ ਆ ਕੀ ਲੱਗਦੇ ਹੋ ਕਿ ਉਹ ਅਟੈਕ ਕਰਨ ਮਤਲਬ ਖਤਮ ਕਰਨ ਆਏ ਸੀ ਜਾਂ ਅੱਗ ਲਾਉਣ ਦੇ ਲਈ ਕਿੰਨੇ ਗੋਲੀ ਚਲਾਣੀ ਉਹਨਾਂ ਅਟੈਕ ਕਰਨ ਨਹੀਂ ਆਣਾ ਭਾਜੀ ਚਾਰ ਤਿੰਨ ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀ ਹੋਈ ਹੈ ਪਤਾ ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ ਕੌਣ ਨਹੀਂ ਤੇ ਐਸਐਸਪੀ ਸਾਹਿਬ ਦੀ ਪੀਛ ਹੋਈ ਸੀ ਇੱਕ ਮੇਰੀ ਦੁਕਾਨ ਤੇ ਵੀ ਆਇਆ ਸੀ ਉਹ ਵੀਡੀਓ ਵੀ ਮੇਰੇ ਕੋਲ ਪਈ ਹੈ ਇਸ ਟਾਈਮ ਉਹ ਵੀ ਆਪਾਂ ਦਿੱਤੀ ਸੀ ਵੀਡੀਓ ਐਸਐਚਓ ਸਾਹਿਬ ਨੂੰ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ ਚ ਹੀ ਰਸੋ ਚ ਰਿਆ ਪ੍ਰੈਸ ਵੀ ਕੀਤਾ ਸੀ ਇਹਨਾਂ ਨੇ ਕਿਸੇ ਕੇਸ ਦੇ ਵਿੱਚ ਉਦੋਂ ਇੱਕ ਨਿਊਜ਼ ਤੇ ਦਿੱਤਾ ਸੀ ਪੁਲਿਸ ਵੱਲੋਂ ਕਿ 15-16 ਕੇਸਾਂ 'ਚ ਮੁੰਡਾ ਵਾਂਟਿਡ ਹੈਗਾ ਤੇ ਉਹੀ ਮੁੰਡਾ ਬਾਅਦ 'ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ ਫਿਰ ਪੁਲਿਸ 'ਚ ਮਿਲੀ ਭਗਤ ਨੇ ਬਾਹਰ ਗਿਆ ਕੋਈ ਨਹੀਂ ਪਹੁੰਚਿਆ ਸਾਢੇ 1 ਘੰਟਾ ਹੋ ਗਿਆ ਕੱਲ੍ਹ ਕੀ ਕੋਈ ਨਹੀਂ ਪਹੁੰਚਿਆ ਘਟਨਾ ਹੋਇਆ ਨੂੰ ਕਿੰਨਾ ਵਕਤ ਆ ਬਸ ਨਹੀਂ ਆਇਆ ਤੂੰ ਲਾਲੂ 10 ਸਾਢੇ 10 ਪੂਰੇ ਭਰਾ ਘੰਟੇ ਹੋ ਜਾਣੇ ਆ ਸਰਕਾਰ ਹੈ ਹੀ ਫੀਲ ਨਹੀਂ ਨਾ ਕਿੱਡੇ ਵੱਡੇ ਵੱਡੇ ਛੋਟੇ ਦਾ ਮਤਲਬ ਕੋਈ ਹੈ ਹੀ ਫੀਲ ਨਹੀਂ ਰਹਾ ਇਸ ਵਾਰ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ ਮੁਹੱਲੇ ਦੇ ਸ਼ਹਿਰਾਂ ਦੇ ਕੀ ਹੋ ਰਿਹਾ ਸ਼ਰਮ ਕੋਈ ਨਹੀਂ ਚਾਹੀਦੀ ਮੰਗ ਕਿਹਦੇ ਕੋ ਕਰੀਏ ਕਿਹਦੇ ਕੋ ਕਰੀਏ ਕਿਹਦੇ ਕੋ ਕਰੀਏ ਅੱਗੇ ਇੱਕ ਸਕੂਟੀ ਸਕੂਟੀ ਕਰਨ ਜਿਹੜੇ ਜਿਹੜੇ ਲੀਡਰ ਬਣੇ ਨੇ ਉਹਨਾਂ ਨਾਲ ਉਹਨਾਂ ਕੋ ਵੈਸੇ ਕੋਈ ਗੱਲ ਨਹੀਂ ਤੇ ਮੰਗ ਕਰੀਏ ਕਿਹਦੇ ਕੋ ਆਮ ਬੰਦੇ ਨਾਲ ਪਈ ਕਿਹਦੇ ਨਾਲ ਕੀ ਨਹੀਂ ਹੋ ਰਿਹਾ ਹੁਣ ਜਦੋਂ ਨਵੀਂ ਨਵੀਂ ਸਰਕਾਰ 11 ਮਾਰਚ ਨੂੰ ਬਣੀ ਸੀ 15 ਮਾਰਚ ਨੂੰ ਸ਼ਹਿਰ ਤੇ ਦੋ ਦੁਕਾਨਾਂ ਟੁੱਟੀਆਂ ਕੀ ਬਣ ਗਿਆ ਉਹਨਾਂ ਦਾ ਅਜੇ ਤੱਕ ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ ਸਾਰੇ ਮੁੰਡੇ ਬਾਹਰ ਨੇ ਕੋਈ ਵੀ ਇੱਥੇ ਜਿਹੜੇ ਜਿਹੜੇ ਕੇਸ ਜਿੰਵੋ ਉਹ ਵੀ ਸਾਰੇ ਬਾਹਰ ਨੇ ਕੋਈ ਵੀ ਲੋਕਲ ਨਹੀਂ ਹੈਗਾ ਤੇ ਨਕਲਮਾਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ ਮਦਰ ਇਹਨਾਂ ਦੇ ਦੋ ਵਾਰ ਦੇ ਕਾਉਂਸਲਰ ਨੇ ਇਥੋਂ ਸੋ ਰਾਤ ਨੂੰ ਕੁਝ ਕਰੀਬ 10 10:30 ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟੀਵਾ ਦੇ ਸੀਸੀਟੀਵੀ ਅਸੀਂ ਹੁਣ ਫਰੋਦੀ ਆ ਉੱਚ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰ ਕੇ ਅੰਦੇਵਾ ਫਾਇਰ ਕੀਤੇ ਨੇ ਦੋ ਖੋਲ ਜਿੰਦਾ ਜਦੋਂ ਕਰਦੇ ਸੀ ਕ੍ਰਿਸਟਲ ਤੋਂ ਦੋ ਖੋਲ ਜਿੰਦੇ ਨੇ ਜਿੰਦਾ ਕਾਰਕੁਸ ਦੇ ਤਿੰਨ ਖੋਲ ਪਏ ਨੇ ਜਿਹੜੇ ਖਾਲੀ ਖੋਲ ਨੇ ਸੋ ਉਸ ਤੋਂ ਬਾਅਦ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ ਵੀ ਦੇਖ ਸਕਦੇ ਹੋ ਇੱਥੇ ਗੋਲੀਆਂ ਚੱਲੀਆਂ ਉਹ ਘਰ ਅੰਦਰ ਅੰਦਰ ਤੱਕ ਚੱਲੀਆਂ ਫਾਇਰ ਦੋ ਤਿੰਨ ਖੋਲ ਤੇ ਆ ਪਏ ਨੇ ਤੇ ਬਾਕੀ ਦੋ ਇਹ ਪਏ ਨੇ ਸੋ ਕਹਿਣ ਤੋਂ ਭਾਵੇਂ ਆ ਕਿ ਪਹਿਲਾਂ ਵੀ ਨਕੁਲ ਮਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਹੋਇਆ ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪ੍ਰੋਫੈਕਸ਼ਨ ਦਾ ਸਿਕਿਉਰਟੀ ਦਿੱਤੀ ਹੋਈ ਹੈ ਨੂੰ ਦਿੱਤੀ ਹੋਈ ਹੈ ਪਹਿਲਾਂ ਵੀ ਉਹਨਾਂ ਨੇ ਸੱਜੇ ਖਾਬਿਓ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ ਦੇਖਣਾ ਦੇਖਣਾ ਚਲੋ ਜਦੋਂ ਦੇਖਣਾ ਵਾ ਉਹ ਗੁਰੂ ਮਹਾਰਾਜ ਦੇ ਹੱਥ ਆ ਜਦੋਂ ਦੇਖਣਾ ਵਾ ਜਿੰਨੇ ਦੇਖਣਾ ਦੇਖ ਲੇ ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ ਡੀਐਸਪੀ ਸਿਟੀ ਦੇ ਐਸਐਸਓ ਸਿਟੀ ਨੂੰ ਕਾਲ ਕੀਤੀ ਆ ਇੰਨਾ ਕੁ ਲੰਮਾ ਜਾਂਦੇ ਘਰ ਰਾਹ ਦੀਆਂ ਐਸਐਸਓ ਸਾਹਿਬ ਡੀਐਸਪੀ ਸਾਹਿਬ ਗੋਲੀਆਂ ਚੱਲਦੀਆਂ ਪਰ ਬੜੀ ਸ਼ਰਮ ਵਾਲੀ ਗੱਲ ਆ ਕਿ ਟਾਈਮ ਹੋ ਗਿਆ ਹੁਣ ਸਵਾ 9 ਹੋ ਗਿਆ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਾਇਆ ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਖੌਫੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ ਹੁਣ ਐਸਐਸਪੀ ਐਮਐਲਏ ਸਾਹਿਬ ਨੂੰ ਕਾਲ ਕੀਤੀ ਉਹ ਚੰਡੀਗੜ੍ਹ ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀ ਆ ਉਹ ਵੀਸੀ 'ਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਐਸਐਸਪੀ ਦਾ ਬੜੀ ਸ਼ਰਮ ਦੀ ਗੱਲ ਹੈ ਕਿ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ ਅਜੇ ਤੱਕ ਕੋਈ ਵੀ ਮੌਜੂਦ ਤੁਹਾਡੇ ਸਾਹਮਣੇ ਤੁਸੀਂ ਪਹੁੰਚ ਗਏ ਮੇਰੇ ਖਿਆਲ ਵਕ ਵਕ ਪਿੰਡਾਂ ਤੋਂ ਆਏ ਹਨ ਸਿਰ ਸੂਚਨਾ ਮਿਲੀ ਸੀ ਕਰੀਬ ਕੋਈ 7:30 ਵਜੇ ਕਰੀਬ ਕਿਨੋਕਲੰਗਾ ਜੰਜੀ ਨੇ ਆਪਣੇ ਕਾਰਸ ਦੇ ਅਹੁਦੇਦਾਰ ਨੇ ਤੇ ਉਹਨਾਂ ਦੇ ਮਾਦਾ ਐਮਸੀ ਨੇ ਉਹਨਾਂ ਦੇ ਮਲਾਇ ਤੇ ਪਿੰਡ ਗਪਾਲ ਨਗਰ ਬਰਾਮਪਰ ਰੋਡ 'ਤੇ ਉੱਥੇ ਗੋਲੀ ਚੱਲੀ ਹੈ ਉਸ ਵੰਦੇ ਹੀ ਮੌਕੇ ਤੇ ਪਹੁੰਚੇ ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ ਉਹ ਆਪਣੇ ਮੋਬਾਈਲ ਫੋਨਾਂ ਹੀ ਕੈਪਚਰ ਕੀਤੇ ਤੇ ਦੋ ਰੌਂਦ ਜਿੰਦਾ ਨੇ ਤੇ ਇੱਕ ਤੇ ਤਿੰਨ ਰੌਂ ਜਿਹੜੇ ਚੱਲੇ ਹੋਏ ਨੇ ਉਹਦੇ ਅੱਗੇ ਦੋ ਜਿਹੜੇ ਸੱਤ ਨੂੰ ਬੁਲਟ ਲੱਗੇ ਆ ਦੋ ਬੁਲਟ ਵੀ ਕਮਜੇ ਲਏ ਅਗਲੇ ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਗਾਤਾ ਗਿਆ ਜੋ ਸੀਸੀਟੀਵੀ ਵਗੈਰਾ ਚੈੱਕ ਕਰਕੇ ਜੋ ਵੀ ਦੰਪਰ ਗੜਾ ਖਾ ਉਹ ਜਿਹੜਾ ਵੀ ਰਾਤ ਇੱਧਰ ਹੋਈ ਛੱਕੀ ਗਈ ਆ ਜਿਹੜੇ ਗੋੜੀਆਂ ਚਾਂਦੇ ਸੀਸੀਟੀ ਫੁਟੇਜ ਵੀ ਦੇਖੀਗੇ ਫੋਰ ਉਹਨੂੰ ਡਗਾਈ ਨਾਵਾਚ ਕੇ ਤੇ ਫਰਾਂਸਿਕ ਲੈਬ ਦੀ ਮਦਦ ਨਾਲ ਜੋ ਵੀ ਜਵਾਬਦੀ ਕਰਵਾਈ ਆਪਾਂ ਕਰ ਰਹੇ ਸਾਨੂੰ ਬਣਦਾ ਰੋਸ਼ ਹੈ ਕਿ ਜਿਹੜੀ ਕੁਰਤੂ ਦਾ ਕਿਤੇ ਸੁਜਨੇ ਦੇ ਕਾਫੀ ਲੇਟ ਪਹੁੰਚੀ ਕਿ ਮੈਂ ਇਹ ਤੇ ਨਾ ਤੇ ਸੀਸੀਟੀ ਫੁਟੇਜ ਵਿੱਚ ਹੀ ਜਾਵੇ 10:40 ਮਿੰਟ ਦੀ ਇਹ ਫੁਟੇਜ ਹੈ ਸੀਸੀਟੀ ਫੁਟੇਜ ਜੋੰ ਦਿਨ ਸਵੇਰੇ 7:30 8:00 ਵਜੇ ਦੇ ਕਰੀਬ ਆਨੂੰ ਪਤਾ ਲੱਗਣਾ ਮੈin ਤੁਰੰਤ ਆ ਗਏ ਹਾਂ ਥੋੜੇ ਜਿਹੇ ਮਹੱਲੇ ਦੇ ਵਿੱਚ ਘਾਰ ਕਰਕੇ ਸ਼ਹਿਰ ਦੇ ਵਿੱਚ ਘਾਰ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਾ ਹੋਣਾ ਪੈਂਦਾ ਗੱਡੀ ਬਾਹਰ ਖੜੀ ਕਰਨੇ ਰੋਡ ਦੇ ਕਰਕੇ ਤੇ ਫਿਰ 15-20 ਮਿੰਟ ਇਹ ਲੱਗ ਜਾਂਦੇ ਹੋਰ ਬਈ ਲੇਟ ਨਹੀਂ